ਤੋਕੜ ਆ ਗਈ ਇਹ, ਦੋ ਮਹੀਨੇ ਰਹਿ ਗਏ, ਦੋ ਲੱਖ ਦੀ ਵਾਪਸ ਕਰਾਊ ਬਾਈ ਗੱਗੀ ਇਹ ਝੋਟੀ ਜਿਹੜੀ।
ਇਹ ਝੋਟੀ ਬਾਈ ਪਹਿਲਾਂ ਵੀ ਦੇਖੀ ਆ, ਪੂਰੇ ਹੋ ਜਾ,
ਮੁੰਨਾ ਕਹਿੰਦਾ ਮੈਂ ਉਹ ਉਹ ਲੈ ਗਈ, ਛੱਡ ਦੇ ਛੱਡ ਦੇ।
ਛੋੜ ਦੇ।
ਆਹਾ ਹਾ ਹਾ, ਮੈਂ ਤਾਜੀ ਸੂਈ ਆ ਗਈ। ਜੇਰ ਵੀ ਜਿਹੜੀ ਹਜੇ ਹੈਗੀ ਹੈ ਨਾ ਲਾਉ, ਬਹੁਤ ਜ਼ਿਆਦਾ ਸੋਹਣੇ ਸੁਨੱਖੇ ਲੇਵੇ ਵਾਲੀ ਆ ਗਈ ਤੇ ਜਮਾ ਐਨ ਹੈਗੀ ਨੂੰ ਦਿਖਾ ਦਾਂ, ਬਹੁਤ ਸੋਹਣਾ ਥਣ ਲੇਵਾ ਬੂਰੀ ਮੱਝ ਨੂੰ ਲੱਗਿਆ ਹੋਇਆ। ਇਹ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਹੈ।
ਸੌ ਕਿਲੋਮੀਟਰ ਦੀ ਪਹੁੰਚ ਕਰਾਂਗੇ।
ਵੈਰੀ ਗੁੱਡ। ਨਹੀਂ
ਘਰੋਂ ਨਹੀਂ ਕੱਢੂ ਬਾਈ ਯਾਰ, ਦਸ ਪੰਦਰਾਂ ਸਾਲ ਕੰਮ ਦੇਣ ਵਾਲੀ। ਇਹ ਇੰਨੀ ਠੰਡੀ ਸੀਲ ਆ, ਆ ਐਡਾ ਕ ਬੱਚਾ ਇਹਨੂੰ ਬਿਠਾ ਦੇ ਥੱਲੇ ਭਾਵੇਂ।
ਠੀਕ ਆ, ਬੈਠੀ ਇਹਨੂੰ ਆਪਾਂ ਲੈ ਬੈਠ ਕਰਾ, ਇਹ ਲੈ ਇਹ ਲੈ ਖੁਰਕ ਕਰ ਦੇ, ਲੈ ਗੱਲ ਪੱਕੀ ਹੈ।
ਹੂੰ ਬੈਠੀ ਪੁੱਤ, ਆ ਤੇਰੇ ਖੁਰਕ ਕਰ ਦੇ ਮਾਂਗਰ ਦੀ ਲੈ ਜਮੀ ਉਹ ਨਹੀਂ ਹੈ।
ਲੈ ਵੀ ਆਹ ਦੇਖ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਦੋਸਤੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਬਾਈ ਗੱਗੀ ਕੋਲੇ। ਬਾਈ ਗੱਗੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਮੱਝਾਂ ਦਿਖਾਉਣੀਆਂ ਮਿੱਤਰੋ, ਤੇ ਮੱਝਾਂ ਦੀ ਗਿਣਤੀ ਰਹੂਗੀ ਸੱਤ। ਛੇ ਮੱਝਾਂ ਜਿਹੜੀਆਂ ਹੈਗੀਆਂ ਐਨ ਪੂਰੀਆਂ ਤਾਜ਼ੀਆਂ ਸੂਈਆਂ ਹੋਈਆਂ, ਤੇ ਇੱਕ ਤਾਂ ਜਮਾਂ ਹੀ ਤਾਜ਼ੀ ਸੂਈ ਮੱਝ ਖੜੀ ਆ ਉਧਰਲੇ ਪਾਸੇ, ਤੇ ਇੱਕ ਆ ਗਈ ਆਹ ਬੂਰੀ, ਤੇ ਇੱਕ ਆ ਗਈ ਆਹ ਦੋ ਦੰਦ ਝੋਟੀ ਆ। ਜਦੋਂ ਇਹ ਤੁਰੂਗੀ ਨਾ ਤੇ ਸੋਡੇ ਇਹ ਫਿੱਟ ਲੱਗੂਗੀ ਝੋਟੀ। ਝੋਟੀ ਜਿਹੜੀ ਹੈਗੀ ਨਾ ਯਾਰ ਬਹੁਤ ਸੋਹਣੀ ਸੁਨੱਖੀ ਆ। ਬਾਕੀ ਇੱਕ ਵਾਰੀ ਆਪਾਂ ਸਾਰੀਆਂ ਤੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਈਏ। ਤੇ ਇਹਨਾਂ ਦੇ ਵਿੱਚੋਂ ਇੱਕ ਟੌਪ ਦੀ ਮੱਝ ਜਿਹੜੀ ਵੀਹ ਕਿਲੋ ਵਾਲੀ ਹੈ ਨਾ, ਆ ਆ ਗਈ ਜਮਾ ਤਾਜ਼ੀ ਸੂਈ ਆ। ਤੇ ਇਹ ਜੇ ਗੱਲ ਕਰ ਲਈਏ, ਇੱਕ ਆ ਗਈ ਇੱਧਰਲੇ ਪਾਸੇ। ਗੱਗੀ ਵੀਰੇ, ਉਹ ਜਮਾ ਤਾਜ਼ੀ ਸੂਈ ਆ ਗਈ।
ਹਾਂ ਬਾਈ, ਡੇਢ ਕੁ ਘੰਟਾ ਹੋ ਗਿਆ ਸੂਈ।
ਅੱਛਾ, ਇੱਕ ਆਹ ਆ ਗਈ, ਡੇਢ ਕੁ ਘੰਟਾ ਹੋ ਗਿਆ ਬਾਈ ਨੂੰ, ਹਜੇ ਜੇਰ ਪਈ ਨਹੀਂ ਇਹਦੀ।
ਹਾਂ ਹਾਂ, ਨਾ ਨਾ, ਪੱਠੇ ਪੁੱਠੇ ਖਾ ਲੈ।
ਠੀਕ ਹੈ, ਚਲ ਆ ਫਿਰ ਕਰ ਆਪਾਂ ਕਰੀਏ ਸਟਾਰਟ, ਤੇ ਸਟਾਰਟ ਫਿਰ ਉਧਰ ਹੀ ਚੱਲ।
ਹਾਂ, ਛੱਟ ਦੂਜੇ ਕਹਾਂ ਕਿਤੋਂ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਗੱਗੀ ਸਿੰਘ ਬਾਈ।
ਗੱਗੀ,
ਹਾਂਜੀ, ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ।
ਠੀਕ ਹੈ।
ਆ ਗਿਆ ਆਪਣਾ ਪਿੰਡ ਬਾਈ ਹਰਿਆਣੇ ਤੇ ਜਮਾ ਬਾਰਡਰ ਤੇ।
ਅੱਛਾ ਗੱਗੀ, ਹਰਿਆਣੇ ਦੇ ਬਾਰਡਰ ਤੇ ਰਹਿ ਗਿਆ ਹਨਾ, ਪਹਿਲੀ ਵੀਡੀਓ ਅੱਜ ਤੇਰੇ ਘਰੇ ਆਪਣੀ।
ਹਾਂਜੀ ਹਾਂ ਹਾਂ, ਤੇਰੀ ਪਹਿਲੀ ਆ।
ਤੇ ਗੱਗੀ ਫਿਰ ਮੈਨੂੰ ਐ ਦੱਸ ਯਾਰ, ਤੁਹਾਡਾ ਏਰੀਆ ਵੀ ਜਿਹੜਾ ਹੈਗਾ ਹਰਿਆਣਵੀ ਬੋਲਦਾ?
ਮੇਰੀ ਬੋਲੀ ਹਰਿਆਣਵੀ ਆ ਬਾਈ, ਮੈਂ ਜਾਣ ਕੇ ਨਹੀਂ ਬੋਲਦਾ, ਵਿੱਚ ਲੋਕ ਕਹਿੰਦੇ ਨੇ ਵੀ ਜਾਣ ਕੇ ਬੋਲਦਾ ਵੀ ਮਾਲ ਵੇਚਣ ਦਾ ਮਾਰਾ।
ਅੱਛਾ ਠੀਕ ਹੈ,
ਉਹ ਹਰਿਆਣਵੀ ਹੈ ਮੇਰੀ ਬੋਲੀ ਪਿਓਰ।
ਬੋਲੀ ਹਰਿਆਣਵੀ ਆ ਗਈ ਹਨਾ,
ਹਾਂਜੀ ਹਾਂਜੀ, ਜੇ ਅਸੀਂ ਆਪਦੇ ਬੰਦੇ ਨਾਲ ਗੱਲ ਕਰਾਂਗੇ ਤਾਂ ਅਸੀਂ ਦੂਜੀ ਬੋਲੀ 'ਚ ਹੀ ਕਰਾਂਗੇ। ਹਾਂ, ਆਪਦੇ ਵਾਲੀ 'ਚ।
ਦੂਜੀ ਬੋਲੀ ਜੀ ਕਰ, ਜਿਵੇਂ ਅੱਜ ਮੈਂ ਆ ਗਿਆ, ਅੱਜ ਪੰਜਾਬੀ ਬੋਲੇਗਾ ਹਨਾ, ਠੀਕ ਹੈ ਗੱਲ।
ਆ ਤੇਰੇ ਨਾਲ ਮੈਂ ਪੰਜਾਬੀ ਬੋਲੀ। ਹਾਂ ਹਾਂ, ਹੂੰ, ਫਰਕ ਆ। ਹੂੰ
ਨਹੀਂ ਐ ਤਾਂ ਮੈਂ ਤੈਨੂੰ ਦੱਸਾਂ ਗੱਲ, ਜਾਣਾ ਪਛਾਣਾ ਚਿਹਰਾ ਹੈਗਾ ਮੁੰਡਾ, ਤੇ ਐ ਨਹੀਂ ਹੈਗੀ ਨਵੀਂ ਗੱਲਬਾਤ ਨਹੀਂ ਹੈਗੀ।
ਹਾਂ ਹਾਂ,
ਅੱਛਾ ਕਿਹੜੇ ਪਾਸੋਂ ਸਟਾਰਟ ਕਰੀਏ?
ਜਿੱਥੋਂ ਬਾਈ ਜੀ ਕਰਦਾ, ਪਰਮਾਤਮਾ ਦੀ ਕਿਰਪਾ ਨਾਲ ਸਾਰੀ ਜਾਨਵਰ ਸ਼ੌਂਕ ਜਿਵੇਂ ਜ਼ੋਰ ਲਾ ਕੇ ਕੱਢੇ ਹੋਏ ਨੇ ਸਿਰੇ ਤੋਂ ਸਿਰੇ।
ਕੋ ਹਾਂ, ਕੋਕਾ ਪੀਸ ਆ ਗਈ, ਚੱਲ ਫਿਰ ਕਰਾ ਕੋਕੇ ਪੀਸ ਕੰਨੀ ਚੱਲ ਇੱਧਰ ਪਹਿਲੇ ਨੰਬਰ।
ਕੋਕਾ ਫੀਸ ਨੇ। ਚਲੋ ਉਹ ਕੱਟੀ ਤੀ ਕਰ ਲੈਣੇ ਸ਼ੁਰੂ।
ਹਾਂ ਲੈ ਵੀ ਆਹ ਦੇਖ ਲਓ, ਆਹ ਝੋਟੀ ਆ ਗਈ ਨਾ ਜਿਹੜੀ, ਇਹ ਮੈਂ ਪਹਿਲਾਂ ਵੀ ਦੱਸਿਆ ਵੀ ਪਹਿਲਾ ਸੂਆ ਹੀ ਸੂੰਦੀ ਆ।
ਇਹ ਦੋ ਦੰਦ ਆ ਰਮਨ ਬਾਈ, ਗਾਈਆਂ ਵਾਲਾ ਕੰਮ ਲੱਗਾ ਹੋਇਆ, ਹਜੇ ਕੱਟੀ ਸੂੰਦੀ ਨਹੀਂ ਹਫਤਾ।
ਠੀਕ ਹੈ,
ਦੇਖੀ ਇਹ ਤਾਂ ਸਵੈਲਿੰਗ ਆ ਗਈ ਥਣ ਚ, ਆ ਪੋਲੀ ਦੇਖ ਲੈ ਵੀ ਇਹਦੇ ਥੱਲੇ ਬੱਚਾ ਬਿਠਾ ਦੇ, ਬਾਕੀ ਦਿਖੀ ਜਾਂਦੀ ਆ।
ਹਾਂ ਹਾਂ ਹਾਂ,
ਪਿਓਰ ਦੋ ਦੰਦ ਆ, ਉਹ ਕਹਿਣ ਵਾਲੀ ਗੱਲਾਂ ਨਹੀਂ ਵੀ ਆਗਾ ਦੁੱਗੀ ਚੌਗੀ ਕਹਿ ਦਈਏ ਵੀ ਆਪਾਂ ਮੂੰਹ ਨਾਲ ਪੱਟ ਕੇ ਦਿਖਾਈਏ।
ਠੀਕ ਹੈ,
ਪਰ ਪੁੱਤ
ਹਾਂ ਹਾਂ। ਲੈ ਵੀ ਆਹ ਦੇਖ ਲਓ, ਇੱਕ ਦੋ ਦੰਦ ਝੋਟੀ ਮੈਂ ਤੁਹਾਨੂੰ ਦਿਖਾਉਣ ਲੱਗਿਆ ਹੁਣ। ਲੈ ਯਾਰ ਮੂੰਹ ਦੀ ਵੀ ਬੜੀ ਕੱਚੀ ਹੈ।
ਮੂੰਹ ਦਾ ਸਾਰੀ ਮਾਲ ਬਾਈ ਦੇਖੋ ਜੀ।
ਇਹ ਆ ਆ ਦੇਖੋ ਮਿੱਤਰੋ, ਲੈ ਬਹੁਤ ਘੈਂਟ ਗੱਲਬਾਤ ਆ, ਦੋ ਦੰਦ ਪਿਓਰ ਦਿਸ ਗਈ ਸਾਨੂੰ ਜਮਾ।
ਹਾਂਜੀ, ਪਿਆਰਾ ਸਿੰਘ ਮੂੰਹ ਦੇਖ ਬਾਈ ਕਿਹੋ ਜਿਹਾ ਲੱਗ।
ਆ ਜਾ। ਲੈ ਵੀ ਆਪਾਂ ਤੁਹਾਨੂੰ ਇਹ ਤੋੜ ਕੇ ਦਿਖਾਉਣ ਲੱਗੇ ਆ ਝੋਟੀ ਜਿਹੜੀ ਥਣ ਲੇਵੇ ਤੋਂ ਜਿਹੜੀ ਹੈਗੀ।
ਚੱਲ ਪੁੱਤ, ਇਹਦੇ ਹੱਥ ਲਾਤਾ ਇਹ ਪੈਰ ਨਹੀਂ ਚੱਕੂਗੀ। ਜਿਵੇਂ ਇੱਥੇ ਜਾਂਦੀ ਨੂੰ ਐ ਆਰਾਮ ਦੇਖੀ ਲੈ।
ਹਾਂ
ਬਸ ਪੁੱਤ ਓਏ ਖੜ ਜਾ, ਇਹ ਲੈ ਵੀ ਐ ਅਲੱਗ ਪੈਰ ਚੱਕ ਕੇ ਇੰਨੀ ਠੰਡੀ ਸੀ ਲਾ ਆ, ਐਡਾ ਕ ਬੱਚਾ ਇਹਨੂੰ ਬਿਠਾ ਦੇ ਥੱਲੇ ਭਾਵੇਂ।
ਯਾਰ ਠੀਕ ਆ, ਬੈਠੀ ਇਹਨੂੰ ਆਪਾਂ ਲੈ ਬੈਠ ਕਰਾ।
ਹੂੰ, ਬੈਠੀ ਪੁੱਤ, ਹੱਥ ਰੇ ਖੁਰਕ ਕਰ ਦੇ ਮਗਰ ਦੀ ਲੈ।
ਇਹ ਲੈ, ਇਹ ਲੈ ਖੁਰਕ ਕਰ ਦੇ। ਲੈ ਗੱਲ ਪੱਕੀ ਹੈ।
ਜਮੀ ਉਹ ਨਹੀਂ ਹੈਗਾ ਬਈ ਯਾਰ, ਚਲੋ ਸਾਰਾ ਕਿਤੇ ਮਾਲ ਤਾਂ ਚੰਗਾ ਪਰ ਪਿਓਰ ਸਾਰ ਦੀ ਆ।
ਅੱਛਾ ਅਸਾਰ ਦੀ ਆ ਗਈ, ਠੀਕ ਆ।
ਹਾਂਜੀ ਹਾਂਜੀ,
ਤੇ ਪਹਿਲੇ ਸੂਈ ਕਿੰਨਾ ਦੁੱਧ ਪਾਉਣਾ ਚਾਹੀਦਾ ਤੇਰੀ ਆਸ ਮੁਤਾਬਕ?
ਮੇਰੀ ਆਸ ਮੁਤਾਬਕ ਯਾਰ ਵੀ ਚੌਦਾਂ ਕਿਲੋ ਤਾਂ ਭੁੱਲਾ ਪਾਊਗੀ ਆਮ ਜਿਵੇਂ ਹੁੰਦਾ ਆਪਣੇ ਸਿਸਟਮ।
ਹਾਂ ਹਾਂ
ਜੇ ਕਿਸੇ ਕਾਰੀਗਰ ਬੰਦੇ ਕੋਲੇ ਬਾਗੀ ਤਾਂ ਸੋਲਾਂ ਕਿਲੋ ਦੁੱਧ ਕੱਟੀ ਪਾਊ।
ਠੀਕ ਹੈ ਗੱਲ।
ਹਾਂਜੀ ਬਾਈ,
ਤੇ ਇਹਦਾ ਆਪਾਂ ਰੇਟ ਕੀ ਕੀਤਾ ਗਿਆ?
ਰੇਟ ਤਾਂ ਵੱਡੇ ਭਾਈ ਵੈਸਾ ਵੀ YouTube ਵਾਲੀ ਭਾਅ ਇਹੋ ਜਿਹਾ ਕਰਨਾ ਕਿਉਂਕਿ ਕੰਪੀਟੀਸ਼ਨ ਜਿਹਾ ਹੋਇਆ ਪਿਆ, ਖਿੱਚਿਆ ਹੋਇਆ ਕੰਮ।
ਹਾਂ ਹਾਂ
ਕੱਟੀ ਜੇ ਬਾਜ਼ਾਰ ਬਜ਼ੂਰ ਚ ਵੇਚਣੀ ਪਵੇ ਬਹੁਤ ਰੁਪਈਆਂ ਦੀ, ਕਿਉਂਕਿ ਬਲਣਾ ਬੁਲਣਾ ਬਹੁਤ ਆ।
ਠੀਕ ਹੈ ਗੱਲ।
ਅੱਜ ਦੀ ਘੜੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ। ਹੂੰ, ਚੱਲ ਪੁੱਤ।
ਅੱਛਾ ਲੋ ਵੀ ਆ ਜਾ ਕਰਾ, ਇਹ ਆ ਦੇ।
ਪਰ ਰਮਣ ਪਰਮਾਤਮਾ ਨੂੰ ਉਮਰ ਲਾਵੇ, ਉਂਗਲ ਨਹੀਂ ਕੋਈ ਰੱਖ ਸਕਦਾ ਵੀ ਇੱਥੇ ਚ ਘਾਟ ਆ।
ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ ਝੋਟੀ ਜਿਹੜੀ ਹੈਗੀ ਬਹੁਤ ਸੋਹਣੀ, ਇੱਕ ਲੱਖ ਪੈਂਹਠ ਹਜ਼ਾਰ ਤੇ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਹੈ।
ਸੌ ਕਿਲੋਮੀਟਰ ਦੀ ਪਹੁੰਚ ਕਰਾਂਗੇ।
ਵੈਰੀ ਗੁੱਡ। ਨਹੀਂ
ਘਰੋਂ ਨਹੀਂ ਕੱਢੂ ਬਾਈ ਯਾਰ, ਦਸ ਪੰਦਰਾਂ ਸਾਲ ਕੰਮ ਦੇਣ ਵਾਲੀ ਆ, ਬਾਕੀ ਬਣਨ ਵਾਲੀ ਆ, ਉੱਤੋਂ ਪੁੜੇ ਪਾੜੇ ਹੋਰ ਕੋਈ ਚੱਕਰੇ ਨਹੀਂ ਹੈਗਾ।
ਠੀਕ ਹੈ ਗੱਲ। ਬਾਕੀ ਚੰਗੀ ਮੈਂ ਕਹਿੰਦਾ ਸਿੰਘ ਸੁੰਗ ਵੀ ਜਮਾ ਰਿੰਗ।
ਸਾਰਾ ਰੀਜਨਲ ਆ ਬਾਈ।
ਹਾਂ
ਚਾਹੇ ਇਹਨੂੰ ਯਾਰ ਅਗਲਾ ਕਹਿੰਦਾ ਵੀ ਦੁੱਗੀ ਚੌਕੀ ਮੂੰਹ ਪੱਟ ਕੇ ਦਿਖਾਇਆ ਆਪਾਂ ਨੇ, ਸਾਰੀ ਗਰੰਟੀ ਹੋਊ।
ਸਹੀ ਗੱਲ ਹੈ। ਅੱਛਾ ਜਿਵੇਂ ਆਪਣੇ ਕੋਲ ਦੂਜੇ ਨੰਬਰ ਦੇ ਉੱਤੇ ਆਹ ਨਗੀਨਾ ਆ ਗਿਆ ਇੱਕ।
ਹੂੰ, ਇਹ ਆ ਗਈ ਬੂਰੀ।
ਅੱਛਾ
ਇਹ ਬਾਈ ਕੱਲ ਦੀ ਖਾਲੀ ਕਰੀ ਆ, ਬੋਲੇ ਚ ਬੱਚੇ ਤੇ ਨਿਗਾਹ ਮਾਰ ਦੋ, ਕੱਟੀ ਕਾਲੀ ਆ ਮਗਰ,
ਠੀਕ ਆ, ਕੱਟੀ ਕਾਲੀ ਆ, ਬੌਲੇ ਚੋਂ ਖਾਲੀ ਆ।
ਬੋਲੇ ਚੋਂ ਖਾਲੀ ਆ ਮਤਲਬ ਕਿ। ਹਾਂ, ਸਵੇਰੇ ਤਾਂ ਅੱਜ ਮਤਲਬ ਕਿ ਚੋਈ ਨਹੀਂ ਪਤਾ ਵੀ ਕਿੰਨੀ ਕੁ ਸਟਾਰਟਿੰਗ ਤੇ ਅੱਜ ਇਹਦੇ ਲਵੇ ਵੀਹ ਪਰਸੈਂਟ ਲੇਵਾ, ਇੰਨਾ ਲੇਵਾ ਝੋਟੀ ਦੇ ਥੱਲੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਵੀਰੇ, ਤੋਰਨੀ ਹੈ ਵੀ
ਅੱਛਾ ਹਾਂ ਤੋਰ ਦੇ। ਇਹ ਇਹਦਾ ਸੂਆ ਕਿਹੜਾ ਆ ਗਿਆ?
ਦੂਜਾ ਬਾਈ ਪਿਓਰ।
ਦੂਜਾ ਸੂਆ। ਤੇ ਪਹਿਲੇ ਸੂਏ ਦਾ ਕੋਈ ਮਾਲਕਾਂ ਨੇ ਜਿਹੜਾ ਦੁੱਧ ਦੱਸਿਆ?
ਪਹਿਲੇ ਸੂਏ ਦਾ ਬਾਈ ਯਾਰ ਚੌਦਾਂ ਚੌਦਾਂ ਸਾਢੇ ਚੌਦਾਂ ਕਿਲੋ ਨਾਰਮਲ ਜ਼ਿਮੀਦਾਰਾਂ ਦਾ ਚੋਇਆ ਹੋਇਆ, ਜਿਵੇਂ ਘਰੇ ਆਪਣੇ ਨਾਰਮਲ ਜ਼ਿਮੀਦਾਰਾਂ ਦੀ ਸੇਵਾ ਹੁੰਦੀ ਆ ਪੱਠਿਆਂ ਪੁੱਠਿਆਂ ਦੀ।
ਠੀਕ ਹੈ ਠੀਕ ਆ ਠੀਕ ਆ ਗੱਲ।
ਦੁੱਧ ਯਾਰ ਇਹਨੂੰ ਪਾਉਣਾ ਚਾਹੀਦਾ ਪੰਦਰਾਂ ਕਿਲੋ, ਗਰਮੀ ਆ ਜੇ ਚੌਦਾਂ ਪੰਦਰਾਂ ਬਹੁਤ ਹੋ ਜਾਂਦਾ ਬਾਈ ਯਾਰ।
ਹੁਣ ਵੀ ਸਹੀ ਗੱਲ ਆ।
ਹੂੰ, ਬਾਕੀ ਸਰੀਰ ਸਾਰਾ ਕੁਛ, ਬਾਕੀ ਜਿਹੜਾ ਇਹਦਾ ਭਾਅ ਕਰਾਂਗੇ।
ਲਓ ਵੀ ਆਹ ਦੇਖ,
ਨਿਆ ਮੋੜ ਦੀ ਪੁੱਤ, ਨਿਆ ਮੋੜ ਲੈ।
ਲਿਆ ਲਿਆ।
ਥਣ ਵੀਹ ਪਰਸੈਂਟ ਲੈਵਾ ਅੱਜ ਇਹਦੇ ਥੱਲੇ।
ਲੈ ਵੀ ਮਿੱਤਰੋ ਆਪਾਂ ਅੱਛਾ ਅੱਜ ਤੜਕੇ ਵੈਸੇ ਚੋਈ ਨਹੀਂ ਹੈਗੀ ਤੇ ਖਾਲੀ ਕੀਤੀ ਹੋਈ ਹੈ ਹਨਾ।
ਹੂੰ, ਹਾਂਜੀ ਹਾਂਜੀ,
ਲਿਆ ਕਰਾ ਸੋਹਣਿਆ। ਲੈ ਵੀ ਆਹ ਦੇਖ ਲਓ ਬੂਰੀ ਮੱਝ ਜਿਹੜੀ ਆ ਗਈ, ਬਹੁਤ ਸੋਹਣੀ ਸੁਨੱਖੀ। ਅ ਬੇਲ ਜਿਹੜੀ ਹੈਗੀ ਹੈ ਨਾ ਮੱਝ ਦੀ ਬਹੁਤ ਜ਼ਿਆਦਾ ਚੰਗੀ ਆ। ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਕਰਾ ਚੱਕ ਕਰਾ।
ਚੱਲ
ਹੁਣ ਥਣ ਲੇਵੇ ਦੀ ਜਿਹੜੀ ਹੈਗੀ ਨਾ ਉਹ ਦਿਖਾ ਦਾਂ। ਬਹੁਤ ਸੋਹਣਾ ਥਣ ਲੇਵਾ ਬੂਰੀ ਮੱਝ ਨੂੰ ਲੱਗਿਆ ਹੋਇਆ, ਕੱਲਾ ਕੱਲਾ ਅੱਛਾ, ਕੋਈ ਮਤਲਬ ਗਾਰੰਟੀ ਰਹੂ ਭੂਰ ਛਿੱਟੇ ਦੀ ਗੱਗੀ?
ਵੱਡੇ ਭਾਈ ਟੁੱਟਦੀ ਫੁੱਟਦੀ ਸ਼ਰਲਾ ਸਿੱਟਾ ਕੋਈ ਆਨਲਾਈਨ ਮੰਗਾਉਂਦਾ ਦੇਖ, ਕਿਉਂਕਿ ਬੋਲਾ ਹਜੇ ਕੱਲ ਖਾਲੀ ਹੋਈ ਆ, ਜੇ ਅੱਜ ਕਹੀਏ ਵੀ ਇਹ ਪੰਦਰਾਂ ਲੀਟਰ ਦੇ ਦੂ, ਕਿਉਂਕਿ ਹਫਤਾ ਪੰਜ ਦਿਨ ਸਾਂਭ ਕੇ ਸਟਾਰਟਿੰਗ ਬਹੁਤ ਆ, ਪਰ ਅੱਜ ਝੋਟੀ ਚਾਰ ਕਿਲੋ ਦੁੱਧ ਕੱਢਦੀ ਜਿਹੜੇ ਹਿਸਾਬ ਥੱਲੋਂ ਉੱਠੀ ਆ।
ਹਾਂ ਠੀਕ ਆ, ਹਾਂ ਠੀਕ ਆ ਗੱਲ,
ਬਾਕੀ ਬਈ ਕਹਿਣ ਦੀਆਂ ਗੱਲਾਂ ਨਹੀਂ ਆ, ਬੱਚੇ ਤੇ ਮਾਰੀ ਕੈਮਰਾ, ਆਪਾਂ ਕਹਿ ਦਈਏ ਵੀ ਕੱਲ ਪਰਸੋਂ ਦੀ ਮੈਂ ਸੂਈ ਹੋਈ ਆ, ਕੱਲ ਤਾਂ ਨਹੀਂ ਟੱਪਿਆ, ਨਿਗਾਹ ਮਾਰਦਾ ਇਕੱਠੀ ਆ।
ਠੀਕ ਆ ਗੱਲ, ਨਹੀਂ ਸਹੀ ਗੱਲ ਹੈ ਤੇਰੀ, ਹੈ ਤਾਂ ਕੱਚੀ ਜਮਾ ਐਨ ਸੂਈ ਹੋਈ ਹੈ ਤਾਜੀ।
ਹਾਂਜੀ ਹੂੰ ਹੂੰ
ਅੱਛਾ, ਇਹਦਾ ਰੇਟ ਫਿਰ?
ਹਾਂਜੀ ਹਾਂਜੀ। ਇਹ ਯਾਰ ਜਮੀ ਵੈਸਾ ਇਹ ਅੱਜ ਦੇ ਘਰ ਤੇ ਤੇਰੇ ਚੈਨਲ ਤੇ ਰੇਟ ਨੇ ਵੀ ਕੱਲ ਨੂੰ ਆਪਾਂ ਮੰਡੀ 'ਚ ਹੋਰ ਰੇ ਭਾਅ ਹੋਊ, ਵੀਡੀਓ ਦੇਖਣ ਵਾਲਾ ਕਈ ਵਾਰੀ ਗਾਹਕ ਕਹਿੰਦਾ ਵੀ ਚੱਲ ਘਰੇ ਆਇਆ ਹੁੰਦਾ ਭਾਈ ਖਰਚਾ ਬਹੁਤ ਬਚ ਜਾਂਦਾ ਯਾਰ।
ਅੱਛਾ ਠੀਕ ਹੈ, ਸਹੀ ਗੱਲ ਹੈ,
ਤੇ ਅੱਜ ਦੀ ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਸੱਠ ਦੀ ਤੇ ਮੌਕੇ ਤੇ ਮਾਨਤਾ।
ਹਾਂਜੀ, ਜੇ ਆਹ ਰੇਟ ਯਾਰ ਕੋਈ ਆਲ ਇੰਡੀਆ ਘੁੰਮਿਆ ਜਾਂ ਰੇਟ ਮਿਲ ਜੇ ਆਪਾਂ ਗੱਲ ਫੜਾ ਦਾਂਗੇ, ਰੇਟ ਮਿਲ ਜੂ ਪਰ ਕੁਆਲਿਟੀ ਨਹੀਂ ਮਿਲਦੀ।
ਠੀਕ ਆ,
ਰੇਟ ਵੀ ਆ, ਕੁਆਲਿਟੀ ਸਿੰਗ ਮੂੰਹ ਰੀਜਨਲ ਬੁਰੀ ਆ, ਚੋਣ ਇਹੋ ਜਿਹਾ ਲੱਗਿਆ ਬਸ ਗੱਲੀ ਛੱਡ ਦੋ ਭਾਗਾਂ ਵਾਲੀ।
ਹਾਂ ਨਹੀਂ ਬਾਕੀ ਮਗਰਲੇ ਪੈਰ ਵੀ ਚਿੱਟੇ ਆ ਗਏ, ਮੱਥੇ 'ਚ ਵੀ ਬੱਲ ਆ ਗਿਆ ਕਿ ਨਹੀਂ?
ਹਾਂ ਹਾਂ ਹਾਂ, ਸਾਰੀ ਬਾਈ ਯਾਰ ਸਿੰਗ ਮੂੰਹ ਜਿਵੇਂ ਜਵਾਕ ਲੈਂਦੇ ਉਹਨੇ ਰਬੜ ਦੀ ਨੀ ਹੁੰਦੀ ਹੈਗੀ ਬਣਾਈ ਹੋਈ, ਐ ਪਈ ਆ ਸਾਰਾ ਕੁਝ ਬਣਿਆ।
ਤੇ ਨਹੀਂ ਸਹੀ ਗੱਲ ਆ ਬਾਈ, ਕਹਿੰਦਾ ਰਬੜ ਦੀ ਹੁੰਦੀ ਹੈ, ਸਹੀ ਗੱਲ ਆ।
ਹਾਂ ਹਾਂ, ਛੋਟੇ ਹੁੰਦੇ ਲੈਂਦੇ ਹੁੰਦੇ ਸੀ ਜਿਵੇਂ।
ਹਾਂ ਠੀਕ ਆ।
ਠੰਡੀ ਸੀਲ ਸਾਊ ਬਹੁਤ, ਵਾਧੂ ਫੈਂਟ ਨਹੀਂ ਹੈਗੀ।
ਤੇ ਜਿਵੇਂ ਆਪਣੇ ਕੋਲੇ ਹੁਣ ਗੱਗੀ ਤੀਜੇ ਨੰਬਰ ਤੇ ਆ ਆ ਗਿਆ ਨਗੀਨਾ ਹਨਾ, ਇਹ ਨਗੀਨਾ ਦੱਸ ਮੈਨੂੰ ਵੀ ਕਿੰਨਵੇਂ ਸੂਏ ਸੂਏ?
ਹਾਂਜੀ ਬਾਈ, ਇਹ ਵੀ ਦੂਜਾ ਸੂਆ ਬਾਈ, ਇਹ ਵੀ ਪਰਸੋਂ ਦੀ ਮੈਂ ਸੂਈ ਆ, ਮਈਆਂ ਦੋ ਦੋ ਦਿਨਾਂ ਦੀਆਂ ਸੂਈਆਂ ਹੋਈਆਂ ਨੇ, ਇਹ ਇੱਕ ਅੱਧੀ ਕੱਲ ਇੱਕ ਦੋ ਦਿਨਾਂ ਦੀ ਉਹ ਸੂਈ ਹੋਈ।
ਅੱਛਾ ਠੀਕ ਹੈ। ਅੱਛਾ, ਦੂਜਾ ਸੂਆ ਤੇ ਮਗਰ ਇਹਦੇ?
ਹਾਂਜੀ ਬਾਈ, ਇਹਦੇ ਵੀ ਕੱਟੀ ਆ ਬਾਈ, ਆਹ ਨੇੜੇ ਮਾਰਦੇ ਵੀਰੇ, ਕਹਿਣ ਵਾਲੀ ਗੱਲ ਨਹੀਂ ਹੈਗੀ।
ਅੱਛਾ, ਮਗਰ ਕੱਟੀ। ਕਹਿਣ ਵਾਲੀ ਕਹਿਣ ਵਾਲੀ ਗੱਲ ਨਹੀਂ, ਆਹ ਦੇਖੋ ਨਾੜੂਆ ਜਮਾ ਨਾਲ ਆ।
ਦੋ ਦੋ ਦਿਨਾਂ ਦੀਆਂ ਤਾਂ ਹੀ ਤਾਂ ਬਾਈ ਬੱਖੀਆਂ ਚੱਕ ਰਹੀਆਂ ਨੇ ਮਈਆਂ ਨੇ। ਦੇਖ ਸਰੀਰ ਪਿੱਠ ਪੁੱਠ ਦੇਖ ਵੀ, ਵੈਸੇ ਇਹਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ ਭੱਜ ਵਾਲੀ।
ਠੀਕ ਹੈ ਗੱਲ, ਸਹੀ ਗੱਲ ਆ।
ਹੂੰ
ਅੱਛਾ, ਪਹਿਲੇ ਸੂਏ ਦਾ ਦੁੱਧ ਤੇ ਹੁਣ ਦੂਜੇ ਸੂਏ ਕਿੰਨਾ ਪਾ?
ਪਹਿਲੇ ਤਾਂ ਬਾਈ ਯਾਰ ਇਹਦਾ ਪੰਦਰਾਂ ਸਾਢੇ ਪੰਦਰਾਂ ਕਿਲੋ ਬਾਈ ਬੰਦੇ ਸੌ ਖਾ ਗਏ ਆਪਣੇ ਕੋਲ, ਘਰੇਲੂ ਲੈਤੀ ਇਹ ਵੀ ਆਪਾਂ ਨੇ।
ਅੱਛਾ ਠੀਕ ਆ, ਓਕੇ।
ਹਾਂਜੀ ਬਾਈ।
ਇਹ ਹੁਣ ਦੂਜੇ ਸੂਏ ਪਾ ਦੂ ਪੰਦਰਾਂ ਕਿਲੋ, ਜਿਵੇਂ ਗਰਮੀ ਹੈ ਚੱਲ ਹੁਣ।
ਬਾਈ ਯਾਰ ਜਿਵੇਂ ਕਿਸੇ ਦੇ ਬਫਾਰੇ ਪੂਰੇ ਲੱਗੇ ਹੋਣ ਫਿਰ ਤੈਨੂੰ ਕੋਈ ਚੱਕਰ ਨਹੀਂ।
ਠੀਕ ਹੈ
ਤੇ ਦੁੱਧ ਤਾਂ ਯਾਰ ਵੱਡੇ ਭਾਈ ਇਹ ਦੱਸਦੀਆਂ ਨੇ ਪੰਦਰਾਂ ਸੋਲਾਂ ਕਿਲੋ ਵੀ ਬਹੁਤ ਹੋ ਜਾਂਦਾ।
ਠੀਕ ਹੈ, ਸਹੀ ਗੱਲ,
ਜਿਵੇਂ ਕੋਈ ਅਗਲਾ ਆਪਾਂ ਮਹੀਨਾ ਵੀਹ ਦਿਨ ਠੋਕ ਕੇ ਸੇਵਾ ਕਰ ਦਣੇ ਆ, ਉਵੇਂ ਸਤਾਰਾਂ ਅਠਾਰਾਂ ਕਿਲੋ ਵੀ ਬਣਿਆ ਦੂਗੀ।
ਹਾਂ ਠੀਕ ਹੈ।
ਹਾਂਜੀ,
ਖੋਲ ਫਿਰ ਕਰਾਈ ਵੀ ਆਪਾਂ ਤੋੜ ਕੇ ਦਿਖਾਵਾਂਗੇ। ਲੋ ਵੀ ਇਹ ਵੀ ਝੋਟੀ ਜਿਹੜੀ ਹੈਗੀ ਹੈ ਨਾ, ਕੱਦ ਕਾਠ ਕਰਿਓ, ਕੋਈ ਵੀ ਪਸ਼ੂ ਜਿਹੜਾ ਹੈਗਾ ਨਾ ਉਹ ਮਾਰ ਨਹੀਂ ਖਾਂਦਾ।
ਬਫਾਰੇ ਵਾਲੀ ਸੁੱਚ ਕੱਟ ਕੋਈ ਨਾ ਮੈਂ ਤੋੜ ਦਿੰਦਾ। ਆ ਗੈਪ ਦੇਖ ਬਾਈ ਯਾਰ, ਅਗਲਾ ਕਹਿ ਦਿੰਦਾ
ਹਾਂ ਲੇਵੇ ਦੇ ਤੇ ਆਹ ਦੇਖੋ ਵੀਡੀਓ ਬਣਾਉਣੀ ਸੀ ਬਾਈ ਦੇ ਆਪਾਂ ਅੱਜ, ਤੇ ਤਾਂ ਕਰਕੇ ਜਿਹੜਾ ਹੈਗਾ ਇਹ ਅੱਜ ਤੜਕੇ ਚੋਈਆਂ ਨਹੀਂ ਹੋਈਆਂ, ਬਾਈ ਨੇ ਸੱਚ ਕਹਿਤਾ।
ਆ ਬਫਾਰੇ ਵਾਲੀ। ਬਾਕੀ ਬਾਈ ਜਿਹੜਾ ਲੇਵੇ ਇਹਨਾਂ ਦੇ ਬਹੁਤ ਨੇ, ਇਹ ਤਾਂ ਕੁਝ ਵੀ ਨਹੀਂ ਹੈਗੇ।
ਠੀਕ ਆ, ਹਜੇ ਤਾਂ ਬਣਨਗੀਆਂ ਯਾਰ ਜਿਵੇਂ ਜਿਵੇਂ।
ਹਾਂ ਹਾਂ ਹਾਂ,
ਲੈ ਲੈ ਚੱਲ ਗੱਗੀ, ਇੱਧਰ ਲੈ ਚੱਲ ਨਵੀਂ। ਲੈ ਵੀ ਆਹ ਦੇਖ ਲਓ ਦੂਜਾ ਸੂਆ ਝੋਟੀ ਜਿਹੜੀ ਹੈਗੀ ਹੈ ਨਾ ਇਹ।
ਸਾਈਡਾਂ ਵਾਲੇ ਹੁਣ ਕੱਢਣ ਇੱਕ ਦੇਖੀ ਬਾਈ ਮੂੰਹ ਦੀਆਂ ਪੋਲੀਆਂ, ਹੱਥ ਦੇ ਦੇ ਮੂੰਹ 'ਚ ਕੁਛ ਦੇ ਦੇ ਵੀ ਐ ਨਹੀਂ ਹੈਗਾ ਵੀ ਕੋਈ ਕੱਲਾ ਬੰਦਾ ਦੇਈ ਚੱਲੂ ਸਾਰਾ ਕੁਝ ਜਿਹੜਾ
ਅੱਛਾ ਲਿਆ, ਠੀਕ ਆ ਯਾਰ, ਹੈ ਵੀ ਇਹ ਮੈਨੂੰ ਐ ਲੱਗਦਾ ਚਾਰ ਕੇ।
ਛਿੱਗ ਨਾ ਛਿੱਗੇ ਛਿੱਗੇ ਕੱਢੇ ਨੇ ਹੁਣ ਸਾਈਡਾਂ ਵਾਲੇ।
ਠੀਕ ਆ, ਛਿੱਗੇ। ਠੀਕ ਆ, ਲੈ ਵੀ ਆਹ ਦੇਖ ਲਓ ਅ ਦੂਜਾ ਸੂਆ ਝੋਟੀ, ਥਣ ਲੇਵੇ ਦੀ ਜਿਹੜੀ ਹੈਗੀ ਇਹ ਵੀ ਪੂਰੀ ਸਾਫ।
ਹਾਂ ਬਹੁਤ ਸਾਫ ਆ ਬਾਈ।
ਇਹਦਾ ਕੀ ਰੇਟ ਰਹੂਗਾ?
ਆਹ ਤੇ ਬਿੰਦੂ ਵਾਲੀ ਹੈ ਤਾਂ ਬਾਈ ਯਾਰ ਇਹ ਇੱਕ ਰੁੱਖਣ ਲੱਗੇ ਉਹਦਾ ਉੱਧਰ ਦਾ ਹੋਰ ਕੁਝ ਕਰ ਦੂ।
ਠੀਕ ਹੈ।
ਇਹਦਾ ਬਾਈ ਯਾਰ ਜਮੀ ਜਾਇਜ਼ ਰੇਟ ਇੱਕ ਲੱਖ ਪਚਾਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਹਾਂ, ਇੱਕ ਲੱਖ।
ਹਾਂਜੀ ਬਾਈ, ਇਹਦਾ ਹੋ ਜੂ।
ਠੀਕ ਹੈ, ਮਾਨਤਾਨ ਵਿੱਚੋਂ।
ਇਹ ਬਾਈ ਦੋ ਲੱਖ ਦਾ ਮਾਲ ਆ, ਜਮੇ ਇਹਦੇ ਉੱਤੇ ਲਿਖਿਆ ਬਾਈ ਦੋ ਲੱਖ ਪੰਜ ਹਜ਼ਾਰ ਦੀ ਆ ਮੈਂ ਦੋ ਦੀ।
ਠੀਕ ਹੈ, ਠੀਕ ਹੈ। ਅੱਛਾ,
ਹਾਂ, ਐਡਾ ਕੁ ਜਵਾਕ ਵੀ ਵੇਚੋ ਮੰਡੀ 'ਚ ਜਾ ਕੇ।
ਠੀਕ ਹੈ,
ਇਹਦਾ ਘਰੇ ਵੀ ਆਪਾਂ ਨੂੰ ਜੇ ਸਾਰੀਆਂ ਮਈਆਂ 'ਚ ਵੀ ਪੰਜ ਛੇ ਮਗਰ ਘਰੇ ਬੈਠਣ ਨੂੰ ਵੀਹ ਹਜ਼ਾਰ ਰੁਪਏ ਪੰਦਰਾਂ ਬਣ ਜੇ ਬਹੁਤ ਕੁਛ, ਆਪਾਂ ਦੜਾ ਪਾ ਦੇਣਾ ਸਾਰੀਆਂ ਦਾ।
ਠੀਕ ਹੈ ਗੱਲ। ਚਲੋ, ਤੇ ਜਿਹੜੀ ਆ ਨਗੀਨਾ ਆ ਗਿਆ।
ਇਹ ਬਾਈ ਕੱਲ ਦੀ ਸੂਈ ਆ, ਅੱਜ ਸਵੇਰੇ ਖਾਲੀ ਕਰੀ ਹੋਈ ਆ, ਧਾਰੀ ਛੱਡੀਆਂ ਹੋਈਆਂ ਨੇ।
ਹਾਂ, ਠੀਕ ਹੈ।
ਰੰਗਬਾਜ਼ ਸਿੰਗ ਮੂੰਹ ਦੇਖ ਲੈ ਵੀ ਅਸਲ ਆ। ਲੈ ਪੁੱਤ ਦੂਜਾ ਬਾਈ ਰੀਜਨਲ ਇਹ ਵੀ।
ਇਹ ਇਹਦਾ ਸੂਆ ਦੂਜਾ, ਤੇ ਦੇਖੀ ਥਣਾ ਦਾ ਜਿਹੜਾ ਸਾਈਜ਼ ਸੂਈ ਤੇ ਗੈਪ ਗੂਪ ਜਿਹੜਾ।
ਹਾਂਜੀ, ਇਹ ਖਾਲੀ ਆ ਬਾਈ ਜਮਾ।
ਅੱਛਾ, ਇਹ ਖਾਲੀ ਆ ਗਈ।
ਹਾਂ ਹਾਂ, ਇੱਕ ਲੈਤੀ ਗੱਲ ਤੀ ਉਹ ਬੰਦੇ ਨੇ ਸਵੇਰੇ ਚੌਕੇ ਚਾੜੀ ਆ।
ਠੀਕ ਆ, ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂਗੀ?
ਹਾਂ ਹਾਂ, ਇਹ ਵੀ ਬਾਈ ਉਹ ਬਰੋਬਰ ਰਹੂ, ਉਹਦੇ ਨਾਲ ਇਹ ਦੋ ਕਿਲੋ ਫਾਲਤੂ ਦੇ ਸਕਦੀ ਆ, ਅਠਾਰਾਂ ਉੱਨੀ ਕਿਲੋ ਦੁੱਧ ਝੋਟੀ ਇਹ ਦੇ ਸਕਦੀ ਆ।
ਠੀਕ ਆ, ਵੀ ਮਤਲਬ ਸੋਲਾਂ ਦਾ ਵੱਟ ਤੇ ਪਿਆ।
ਬਾਈ ਯਾਰ ਅੱਜ ਤਾਂ ਇਹਦੇ ਪੱਲੇ ਕੁਛ ਵੀ ਨਹੀਂ, ਇੰਨਾ ਲੇਵਾ ਤੀ ਬੋਲੇ ਚ ਤੁਰਿਆ ਨਹੀਂ ਜਾਂਦਾ ਤੀ।
ਅੱਛਾ,
ਬਾਕੀ ਇਹਦਾ ਵੀ ਕੱਲ ਦੀ ਸੂਈ ਆ ਬਾਈ, ਕੱਲ ਰਾਤ ਦੀ ਸੂਈ ਆ।
ਠੀਕ ਹੈ।
ਨਿਗਾਹ ਮਾਰਦੇ ਮੱਝਾਂ, ਇਹ ਨਹੀਂ ਹੈਗਾ ਵੀ ਕੋਈ ਵੀ ਵੀਹ ਦਿਨਾਂ ਦੀ ਸੂਈ ਹੋਈ ਆ ਆਪਣੀ।
ਚਲੋ ਖੋਲੀ ਕਰਾਂ ਆਪਾਂ ਇਹ ਵੀ ਤੋੜ ਕੇ ਦਿਖਾ ਦਈਏ। ਇਹ ਲੈ ਆਹ ਦੇਖ ਲਓ, ਹੁਣ ਤੁਸੀਂ ਚੈੱਕ ਕਰ ਲਓ ਮੂੰਹ ਦੀ ਤੇ ਸਿੰਗਾ ਸੁੰਗਾਂ ਦੀ ਪੂਰੀ ਸੋਹਣੀ ਆ। ਇਧਰ ਲੈ ਜਾ ਕੀ ਕਰਾਂ, ਲੰਮੀ ਤੋੜ ਕੇ ਦਿਖਾ ਦੇ।
ਲਓ ਜੀ,
ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਯਾਰ ਦੋ ਲੱਖ ਚੋਂ ਦਸ ਹਜ਼ਾਰ ਰੁਪਇਆ ਛੋਟ ਹੋਊ।
ਠੀਕ ਆ, ਲੈ ਵੀ ਆਹ ਦੇਖ ਲਓ, ਦੂਜਾ ਸੂਆ, ਤਾਜੀ ਸੂਈ ਹੋਈ ਝੋਟੀ ਆ ਗਈ।
ਟੌਪ ਆ ਮਤਲਬ ਕਿ ਬਾਈ ਜਿਹੜੀ ਟੌਪਾਂ ਚ ਆਉਂਦੀ ਆ ਮੰਡੀ ਮੁੰਡੀ ਚ ਵਧੀਆ, ਸਾਰਾ ਕੁਝ ਚੰਗਾ।
ਕੱਦ ਕਾਠ ਵੀ ਚੰਗਾ। ਹਾਂ, ਨਹੀਂ ਕੱਦ ਕਾਠ ਵੀ ਬਹੁਤ ਚੰਗਾ।
ਬਾਕੀ ਤਾਂ ਇਹ ਕੱਟੀ ਨਾ ਬਣਨਾ।
ਬਾਕੀ ਥੱਲੋਂ ਥਣ ਲੱਗਿਆ ਨਾ ਜਿਹੜਾ ਕਿ ਉਹ ਪੂਰੀ ਮੁੱਠੀ ਵਾਲਾ।
ਹਾਂ ਹਾਂ ਹਾਂ, ਚੋਣ ਚੂਣ ਵੀ ਹੋਰ ਸਾਰਾ ਕੁਝ
ਲੈ ਜਾ, ਇਹ ਆ ਦੇਖੋ, ਹੁਣ ਤੁਸੀਂ ਚੈੱਕ ਕਰ ਲਓ, ਪੂਰੇ ਐਨ ਫਿਟਿੰਗ ਵਾਲਾ ਲੇਵਾ ਆ ਗਿਆ। ਨਹੀਂ, ਝੋਟੀ ਦਾ ਕੱਦ ਕਾਠ ਵੀ ਜਮਾ ਓਕੇ ਆ। ਬਾਕੀ ਸਾਰਿਆਂ ਨੂੰ ਨਿਗਾਹ ਮਾਰ ਲਓ ਵੀ।
ਬਾਈ ਯਾਰ ਅਸਲ ਨੇ ਕਿਤੇ ਘਰੇ ਬਾਕੀਆਂ ਪੰਜ ਸੱਤ ਸਾਲ ਕੱਢ ਕੱਢਣ ਦੀ ਲੋੜ ਨਹੀਂ ਹੈਗੀ ਘਰੋਂ।
ਬਾਕੀ ਇੱਕ ਇਹ ਕਿਹੜੇ ਏਰੀਏ ਦੀ ਮੱਝ ਆਪਾਂ?
ਕਿਹੜੀ ਮਾਲ ਬਾਈ ਆਪਣਾ ਸਾਰੀ ਉਧਰ ਦਾ।
ਇਹ ਹਰਿਆਣੇ ਦਾ।
ਹਾਂ, ਜਿਹੜੇ ਮਤਲਬ ਕਿ ਇਧਰੋਂ ਫਤਿਹਾਬਾਦ ਤੋਂ ਇਧਰਲੇ ਬਰਵਾਲੇ ਸਾਈਡ ਪਿੰਡ ਰਹਿ ਗਏ, ਗੋਰਖਪੁਰ ਹੋ ਗਿਆ, ਨੈਲਾ ਪਾਪੜਾ ਤੇ ਕਈ ਪਿੰਡ ਨੇ ਉੱਥੇ, ਨੌ ਦਸ ਪਿੰਡਾਂ ਦੀ ਆਪਣੀ ਖਰੀਦ ਹੈ।
ਠੀਕ ਹੈ, ਠੀਕ ਆ।
ਹਾਂਜੀ,
ਅੱਛਾ, ਜਿਹੜੀ ਤੇਰੇ ਕੋਲੇ ਆ ਨਾਗ ਆ ਗਿਆ ਯਾਰ, ਆ ਤਾਂ ਹੁਣ ਜਿਹੜੇ ਭਰਾ ਦੇਖਣਗੇ ਬਰੀਕ ਬਰੂਕ ਖਾਸੀ ਆ।
ਇਹ ਤਾਂ ਯਾਰ ਵੱਡੀ ਨਹੀਂ ਐਡੀ ਤਾਂ ਹਰ ਇੱਕ ਮੈਂ ਮਿਲਦੀ।
ਠੀਕ ਹੈ।
ਨੰਬਰ ਦੋ ਜਿਹੜੀ ਇਹਨੂੰ ਜਾਤ ਨਸਲ ਲੱਗੀ ਆ, ਆਹ ਦੇਖੀ ਬਈ ਯਾਰ ਬਾਹਲਾ ਕੁਛ ਲੱਗਿਆ ਇਹਨੂੰ, ਕਿੰਨੀ ਕੁ ਸਰਾਹ ਲਾਉਣੀ ਘੱਟ ਆ ਬਈ ਯਾਰ।
ਹਾਂ, ਉਨਾ ਹੀ ਘੱਟ ਆ। ਸੂਆ ਕਿਹੜਾ ਇਹਦਾ?
ਸੂਆ ਯਾਰ ਕਹਿਣ ਨੂੰ ਦੂਜਾ ਗੱਲ, ਤੀਜਾ ਸੂਆ।
ਤੀਜਾ।
ਹਾਂ, ਨਹੀਂ ਆਉਂਦਾ ਨਹੀਂ ਕਿਸੇ ਦੇ ਮੂੰਹ 'ਚ ਤੀਜਾ ਸੂਆ, ਆਪਾਂ ਤੀਜਾ ਕਹਿ ਕੇ ਦੇਵਾਂਗੇ।
ਠੀਕ ਆ, ਠੀਕ ਹੈ, ਤੀਜਾ ਸੂਆ ਤੇ ਕੱਦ ਕਾਠ ਬਹੁਤ ਆ।
ਹਾਂਜੀ, ਪੱਦ ਪਾਠ ਬਾਈ ਯਾਰ ਮੈਂ ਇੰਨੀ ਸੋਹਣੀ ਸਟਾਰਟਿੰਗ ਨਹੀਂ ਦੁੱਧ ਦੀ ਕਦੇ ਵੀ ਦੇਖੀ, ਬਹੁਤ ਮਾਲ ਚੋਨੇ ਆ।
ਹਾਂ,
ਮੱਝ ਥੱਲੇ ਅੱਜ ਵੀ ਬਾਲਟੀ ਇਹ ਝੱਗ ਨਾਲ ਭਰਦੀ ਆ ਨੌ ਕਿਲੋ ਦੀ ਇਹ।
ਠੀਕ ਹੈ,
ਹੁਣ ਵੀ ਮਤਲਬ ਕਿ ਪੰਦਰਾਂ ਕਿਲੋ ਦੁੱਧ ਦੀ ਚਵਾਈ ਚਵਾਈ ਦਾ ਭਾਵੇਂ ਕੋਈ ਚਾਰ ਡੰਗ ਚੋ ਕੇ ਲੈ ਜੇ।
ਠੀਕ ਹੈ,
ਹਾਂ, ਕੰਡੇ ਤੇ ਤਾਂ ਲਾਇਆ ਨਹੀਂ, ਮਤਲਬ ਕਿ ਐਸਟੀਮੇਟ ਨਾਲ ਪੰਦਰਾਂ ਤੇ ਚੌਦਾਂ ਕਿਲੋ ਤੋਂ ਸਟਾਰਟ ਆ।
ਠੀਕ ਹੈ।
ਸੂਈ ਨੂੰ ਅੱਜ ਨੌ ਦਿਨ ਹੋਏ ਨੇ ਸਾਰੇ।
ਅੱਛਾ, ਨੌ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ,
ਓਕੇ, ਤੀਜਾ ਸੂਆ ਤੇ ਕਿੰਨਾ ਦੁੱਧ ਪਾ ਸਕਦੀ ਹੈ ਪੀਕ?
ਤੀਜਾ ਸੂਆ।
ਬਾਈ ਯਾਰ ਇਹਨੂੰ ਮੌਸਮ ਦੇ ਜੇ ਸਿਆਲ ਸੂਲ ਚ ਹੁੰਦੀ ਬਾਈ ਤੀਹ ਕਿਲੋ ਦੁੱਧ ਵਾਲੀ ਮੈਂ ਤੀ, ਹੁਣ ਵੀ ਵੀਹ ਕਿਲੋ ਦੁੱਧ ਤੇ ਚੱਲੂ ਇਹ, ਹਜੇ ਮੈਲਾ ਨਹੀਂ ਕੁਛ ਵੀ ਨਹੀਂ, ਮਤਲਬ ਕਿ ਪੰਦਰਾਂ ਕਿਲੋ ਕਹਿਣਾ ਸੌਖਾ ਬਾਈ, ਰਾਵਣ ਬਾਲਟੀ ਫੁੱਲ ਕਰ ਦਿੰਦੀ ਆ ਚੌੜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਜਿਹੜਾ ਇਹਨੂੰ ਚੋਣ ਲੱਗਿਆ ਗਾਈਆਂ ਨਾਲ ਦੀ ਆ, ਐਂ ਹੱਥ ਲਾਉਣ ਦੀ ਲੋੜ।
ਖੋਲੀ। ਹਾਂ ਲੈ, ਨਹੀਂ ਮੈਂ ਤੈਨੂੰ ਦੱਸਦਾ ਗੱਲ ਵੀ ਆਹ ਦੇਖ ਲਓ ਕੱਦ ਕਾਠ ਜਿਹੜਾ ਹੈਗਾ ਨਾ ਪੂਰਾ ਬਾਹਲੇ ਚੰਗੇ ਕੱਦ ਕਾਠ ਵਾਲੀ ਆ।
ਮੱਝਾਂ ਆਪਣੇ ਕੋਲ ਸਾਰੀਆਂ ਵੱਡੇ ਕੱਦ ਵਾਲੀਆਂ ਨੇ, ਇਹ ਜ਼ਿਆਦੇ ਆ ਗਈਆਂ ਜਿਵੇਂ ਫੁੱਲ ਆ ਜਾਂਦੀਆਂ ਨੇ।
ਹਾਂ ਨਹੀਂ
ਉਰੀ ਤੋਂ ਰੰਗ ਥੱਲੇ ਲੈ ਜਾ ਬਾਈ, ਪਰਾਂ ਜਾ।
ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਲੈ ਜਾ। ਆਹ ਦੇਖ ਲਓ, ਇਹ ਚੈੱਕ ਕਰ ਲਓ ਹੁਣ, ਬਹੁਤ ਜ਼ਿਆਦਾ ਸੋਹਣੇ ਸੁਨੱਖੇ ਲੇਵੇ ਵਾਲੀ ਆ ਗਈ ਤੇ ਜਮਾ ਐਨ ਯਾਰ ਕਿਸੇ ਪਾਸਿਓਂ ਨਾ ਉੱਚਾ ਨਾ ਕੋਈ ਨੀਵਾਂ ਹਨਾ।
ਇਹ ਜਦੋਂ ਚੋਲੀ ਯਾਰ ਅਗਲਾ ਕਹੇ ਕਹੂ,
ਹਨਾ ਇਹਨੂੰ ਥੱਲੇ ਲਾ ਗੱਗੀ ਯਾਰ, ਆਪਾਂ ਹੁਣ ਦਿਖਾ ਗਏ ਆਪਾਂ। ਲੈ ਆਹ ਦੇਖ ਲਓ, ਮੂਹਰਲੇ ਥਣ ਵੀ ਚੈੱਕ ਕਰ ਲਓ, ਠੀਕ ਹੈ। ਬਾਕੀ ਲੰਮੀ ਤੋਰ ਦੇ ਕਰਾਂ।
ਇਹ ਜਦੋਂ ਬੱਚਾ ਲੱਗ ਗਿਆ ਬਾਈ ਬਾਲੇ ਭੈੜੇ ਥਣ ਥਣ ਕੱਢਦੀ ਆ, ਹੁਣ ਖਾਲੀ ਆ ਵੀ ਪੱਛਮੀ ਨਹੀਂ ਹੋਈ ਹੈਗੀ।
ਹਾਂ ਸਹੀ ਗੱਲ ਆ, ਨਹੀਂ ਚੰਗੀ ਆ ਲੇਵੇ ਦੀ ਮੰਤਰ ਮੰਤਰ ਚੰਗੀ ਆ ਬਾਕੀ।
ਛਾਤੀ ਛੂਤੀ ਦੇਖੀ ਬਾਈ, ਜਿਵੇਂ ਤੀਜਾ ਸੂਆ ਪਹਿਲਣ ਕੱਟੀਆਂ ਜਿੱਡੀ ਛਾਤੀ ਆ
ਹਾਂ ਠੀਕ ਆ। ਤੇ ਇਹਦਾ ਫਿਰ ਕੀ ਹਿਸਾਬ ਕਿਤਾਬ ਹੋਊਗਾ?
ਇਹਦਾ। ਯਾਰ ਊਂ ਤਾਂ ਪਹਿਲਾਂ ਮੇਰਾ ਇਰਾਦਾ ਸੀ ਵੀ ਫੋਨ ਤੇ ਕਰਾਂਗੇ, ਥੋੜਾ ਭਾਅ ਵੱਡੇ ਦੀ ਆ, ਪਰ ਆਪਾਂ ਉਹ ਭੁਲੇਖਾ ਨਹੀਂ, ਅਗਲਾ ਕਹਿੰਦਾ ਨਾ ਵੀ ਵੀਡੀਓ 'ਚ ਭਾਅ ਕਰਨੇ ਚਾਹੀਦੇ ਨੇ, ਅਗਲਾ ਵੀਡੀਓ ਦੇਖਦਾ।
ਹਾਂ ਠੀਕ ਹੈ,
ਇਹ ਯਾਰ ਵੱਡੇ ਭਾਈ ਅੱਜ ਦੀ ਘੜੀ ਆਪਾਂ ਦੋ ਲੱਖ ਪੱਚੀ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਹੈ, ਦੋ ਲੱਖ ਤੇ ਪੱਚੀ ਹਜ਼ਾਰ ਦੀ।
ਹਾਂਜੀ ਬਾਈ, ਹਾਂਜੀ ਬਾਈ,
ਓਕੇ। ਲੈ ਵੀ ਆਹ ਦੇਖ ਲਓ, ਥਣਾ ਥੁਣਾ ਦੀ ਚੈੱਕ ਕਰ ਲਓ, ਬਹੁਤ ਇਹ ਚੰਗੇ ਥਾਂ ਲੇਵੇ ਮਾਰਦੇ ਫਿਰ ਦੇਖੀ ਜਾਊਗੀ।
ਧਾਰਾਂ ਮਾਰਨੀਆਂ ਨੇ, ਬੱਚਾ ਲਾ ਦੇਣਾ ਬਾਈ।
ਆਹ ਦੇਖੋ ਲੇਵਾ, ਇਹ ਤੜਕੇ ਚੋਈ ਨਹੀਂ ਹੋਈ ਹਨਾ।
ਨਾ ਬਾਈ ਰਾਤ ਦੀ ਚੋਈ ਆ, ਬਾਲਟੀ ਨਹੀਂ ਛੋਟੂ ਚੱਕ ਲੱਗਦਾ ਸੀ।
ਹੂੰ ਲਿਆ ਕਰ। ਹਾਂ ਨਹੀਂ ਚੰਗਾ ਥਾਣਾ। ਲੈ ਵੀ ਆਹ ਦੇਖ ਲਓ ਮਿੱਤਰੋ ਵੀ ਹੈਂ।
ਹੁਣ ਪੱਛਮੀ ਆ ਮੈਂ ਬਾਈ, ਹੁਣ ਆਈ ਆ ਦੇਖ ਵੀ ਪਹਿਲਾਂ ਖਾਲੀ ਆ ਲੱਗਦੀ ਸੀ।
ਹਾਂ ਨਹੀਂ ਹੁਣ ਤਾਂ ਜਮਾ ਦੇਖ ਝੱਟ।
ਦੇਖ ਵੀਰੇ ਚੋਣ ਤਾਂ ਯਾਰ ਨਾ ਵੈਸੇ ਜਿਹਦੇ ਚੋਲੀ ਅਗਲਾ ਵੇਚਦਾ ਨਹੀਂ, ਉਹਦਾ ਵਪਾਰ ਆ ਵੀ ਵੇਚਣੀਆਂ ਪੈਂਦੀਆਂ ਨੇ।
ਠੀਕ ਹੈ। ਲੈ ਵੀ ਆਹ ਦੇਖ ਲਓ ਪਿਛਲੇ ਥਣਾਂ ਦੀ ਚਵਾਈ ਤੇ ਹੁਣ ਮੂਹਰੇ ਚ ਮਾਰਦੇ ਫਿਰ ਆਪਾਂ, ਐ ਨਹੀਂ ਪਤਾ ਲੈ ਚੱਕ ਤੇ ਕਿੰਨਾ ਵਾਲੇ ਮੂਹਰੋਂ ਮਾਰੀ ਕਰਾ। ਇਹ ਆ ਲੈ
ਚੋਣ ਤਾਂ ਯਾਰ ਮੈਂ ਗਾਈਆਂ ਨੂੰ ਵੀ ਮਾਫ ਕਰਦੀ ਆ,
ਠੀਕ ਆ, ਚੈੱਕ ਕਰ ਲਓ ਹੁਣ।
ਆਸਲਾ ਮਤਲਬ ਕਿ ਜਵਾਕ ਵੀ ਚੋ ਲੈਂਦਾ ਸਾਡਾ, ਕੱਪੀ ਤਾਂ ਇਹ ਭਰ ਲੈਂਦਾ ਛੋਟਾ ਜਿਹਾ।
ਠੀਕ ਆ।
ਹੂੰ ਹੂੰ
ਅਹ ਗੱਗੀ ਫਿਰ ਮੰਨ ਕੇ ਚੱਲਾ ਹੈ ਝੋਟੀ ਦੁੱਧ।
ਇਹਦੀ ਯਾਰ ਕੋਈ ਕੀਮਤ ਨਹੀਂ ਹੈਗੀ, ਮਤਲਬ ਕਿ ਇਹੀ ਜੀ ਮੈਂ ਲੋਕ ਇੰਨਾ ਦੁੱਧ ਚਵਾ ਕੇ ਤਿੰਨ ਤਿੰਨ ਲੱਖ ਦੀ ਮੈਂ ਵਿਕ ਜੂ, ਵਿਕ ਜੂ ਇਹ ਵੀ ਢਾਈ ਦੀ ਬਾਈ, ਜੇ ਦੁੱਧ ਚਵਾ ਕੇ ਵੇਚਣੀ ਹੋਵੇ।
ਠੀਕ ਹੈ, ਢਾਈ ਦੀ ਤਾਂ
ਆਪਣਾ ਇਹ ਵੀ ਯਾਰ ਆਪਾਂ ਪੰਜ ਚਾਰ ਹਜ਼ਾਰ ਬਣੇ ਜਾਂਦੀਆਂ ਚੰਗੀਆਂ ਨੇ। ਹਾਂ ਬਾਈ, ਹਾਂ ਐ ਦੇਖ ਲੈ ਬਾਈ ਮੈਂ ਨਿਖਰੀ ਕਿੰਨੀ ਆ,
ਸਹੀ ਗੱਲ ਹੈ। ਨਹੀਂ ਨਹੀਂ ਨਿਖਰੀ ਬਹੁਤ ਆ, ਐ ਨਹੀਂ ਕਹਿਣ ਵਾਲੀ ਗੱਲ। ਆਹ ਦੇਖ ਲਓ।
ਵੀ ਪਹਿਲਾਂ ਗਾ ਥਣ ਜਾਂ ਕਿਵੇਂ ਲੱਗਦਾ ਸੀ, ਪਹਿਲਾਂ ਮੈਂ ਪੱਛਮੀ ਨਹੀਂ ਸੀ ਜਦੋਂ ਆਪਾਂ ਤੋਰੀ ਆ।
ਹਾਂ ਨਹੀਂ ਆਹ ਦੇਖ ਲੈ, ਲੈ ਇੱਧਰ ਹੋ, ਇਹ ਆਹ ਦੇਖ,
ਕੋਈ ਬਾਜ਼ਾਰ ਨਹੀਂ, ਬਾਜ਼ਾਰ 'ਚ ਤਾਂ ਇਹ ਮਤਲਬ ਕਿ ਪੈਰ ਧਰ ਕੇ ਕਰਨ ਵਾਲਾ ਕੰਮ ਹੋ ਜੂ।
ਸਹੀ ਗੱਲ ਆ। ਅੱਛਾ ਜਿਵੇਂ ਹੁਣ ਇੱਕ ਆਪਣੇ ਕੋਲ ਤੋਕੜ ਆ ਗਈ ਹਨਾ, ਤੋਕੜ ਇਹਨਾਂ ਚੋਂ ਆਹ ਆ ਗਈ।
ਹਾਂਜੀ ਬਾਈ,
ਲੈ ਵੀ ਆਹ ਤੇਰੀ ਤੋਕੜ ਦਾ ਵੀ ਕੱਦ ਕਾਠ ਪੂਰਾ ਯਾਰ
ਆਹ ਆ ਗਈ। ਹਾਂ ਬਾਈ, ਇਹ ਤਾਂ ਬੜੀ ਵੱਡੀ ਆ, ਕਿਹੜੀ ਕਿਹੜੀ ਨੂੰ ਕਹਾਂਗੇ ਇੱਕ ਦੂਜੀ ਤੋਂ ਵੱਡੀ ਆ ਨੇ।
ਹੈਂ।
ਆਹ ਦੇਖ ਲੈ ਬਾਈ ਛਿੱਗੀ।
ਇਹ ਕੀ ਹਿਸਾਬ ਕਿਤਾਬ ਦੀ ਤੋਕੜ ਆ ਗਈ?
ਇਹਦੇ ਬਾਈ ਸਹੀ ਦੋ ਮਹੀਨੇ ਰਹਿ ਗਏ ਮੇਰੇ।
ਦੋ ਮਹੀਨੇ।
ਆ ਇਹਨੂੰ ਦਸ ਦਿਨ ਹੋ ਗਿਆ, ਇਹਨੂੰ ਆਪਾਂ ਵੀ ਘਰੇ ਸਾਈਡ ਤੇ ਰੱਸਾ ਪਾਤਾ ਤੀ।
ਅੱਛਾ
ਹਾਂ ਬਾਈ, ਇਹਦਾ ਯਾਰ ਕੋਈ ਮਰਜ਼ੀ ਲੈ ਜਾ ਬਾਈ, ਭਾਵੇਂ ਆਪਣਾ ਸੌਦਾ ਕਰ ਲੈ, ਆਪਾਂ ਲਵੇ ਲੈ ਲਾਂਗੇ। ਚੋਈ ਹੋਈ ਆ ਆਪਣੀ ਪਹਿਲਾਂ ਵੀ, ਇਹ ਤਾਜੀ ਵੀ ਚੋਈ ਹੋਈ ਆ, ਦੁਬਾਰੋਂ ਵੀ ਆਪਣੇ ਕੋਲੇ ਆ ਗਈ ਤੀ।
ਠੀਕ ਹੈ। ਅੱਛਾ ਮੈਨੂੰ ਐਂ ਦੱਸ, ਹੁਣ ਕਿੰਨੇ ਦੀ ਦੇਂਗਾ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਸੂਗੀ,
ਦੁੱਧ ਦਾ ਬਾਈ ਦੋ ਮਹੀਨੇ ਰਹਿ ਗਏ ਹੁਣ ਇਹਦੇ ਸਹੀ ਪੰਦਰਾਂ ਕਿਲੋ ਦੂਜਾ ਸੂਆ ਸੂਆ ਪਿਓਰ ਬਾਈ।
ਸੂਏ ਕਿੰਨੇ ਸੂਏ ਕਿੰਨਵੇਂ ਸੂਗੀ? ਦੂਜਾ ਸੂਆ ਸੂਗੀ।
ਹਾਂਜੀ ਬਾਈ,
ਅੱਛਾ ਦੋ ਮਹੀਨੇ ਰਹਿ ਗਏ ਤੇ ਪਹਿਲੇ ਸੂਏ ਦਾ ਦੁੱਧ?
ਦੋ ਪੂਰੇ ਦੋ ਪੰਦਰਾਂ ਕਿਲੋ ਬਾਈ। ਆ ਦੇਖੀ ਰਮਨ ਉਰੇ ਯਾਰ ਬਾਈ, ਇੱਥੇ ਸਾਰੀ ਲੇਵਾ ਮਗਰ ਕੱਢਦੀ ਆ, ਉਹ ਕੰਮ ਨਹੀਂ ਵੀ ਝੂਠੀ ਜੀ ਰਹਿ ਜੂਗੀ।
ਅੱਛਾ ਪਹਿਲੇ, ਹਾਂ ਠੀਕ ਹੈ।
ਸਾਰਾ ਲੇਵਾ ਇੰਨਾ ਨਾ ਥਾਣਾ ਚੋਣ ਚੂਣ ਮੈਂ ਯਾਰ ਕੱਦ ਦੇਖ ਲੈ ਬਈ।
ਹਾਂ ਹੁਣ ਕਿੰਨੇ ਦੀ ਤੇ ਵਾਪਸ ਕਿੰਨੇ ਦੀ ਲਏਗਾ?
ਵਾਪਸ ਬਾਈ ਯਾਰ ਆਪਾਂ ਲੈ ਲਾਂਗੇ ਦੋ ਲੱਖ ਦੀ ਮੈਂ ਸਹੀ ਕੋਈ ਦੋ ਮਹੀਨੇ, ਅੱਜ ਡੇਢ ਦੀ ਮੈਂ ਦੇ ਦਾਂਗੇ, ਪੰਜਾਹ ਹਜ਼ਾਰ ਰੁਪਇਆ ਆਪਾਂ ਨਫਾ ਦੇ ਦਾਂਗੇ ਦੋ ਮਹੀਨਿਆਂ ਦਾ।
ਅੱਛਾ ਦੇਂਗਾ ਹੁਣ ਦੋ ਮਹੀਨਿਆਂ ਚ।
ਹਾਂ, ਕਹਿਣ ਵਾਲੀ ਗੱਲ ਨਹੀਂ, ਮੈਂ ਦੋ ਦੀ ਕਹਿਣਾ, ਇਹਦਾ ਦੋ ਤਾਂ ਹਰ ਇੱਕ ਜਣਾ ਖਾਣਾ ਵਪਾਰੀ ਲਊ, ਜਣਾ ਖਾਣਾ।
ਠੀਕ ਹੈ ਠੀਕ ਹੈ।
ਹਾਂ
ਲੈ ਖੋਲ ਫਿਰ ਕਰ ਆਪਾਂ ਤੋੜ ਕੇ ਦਿਖਾਈਏ।
ਖੋਲੀ ਪੁੱਤਰ,
ਇਹ ਲਓ ਵੀ ਮਿੱਤਰੋ, ਆਹ ਦੇਖ ਲਓ ਜਿਹੜੀ ਵੱਡੇ ਕੱਦ ਕਾਠ ਦੀ, ਇੱਧਰ ਲੰਮੀ ਲੈ ਜਾ ਇੱਧਰਲੇ ਪਾਸੇ।
ਜਮੀ ਟਿਕਾਈ ਨਾ ਤੋਰ ਪੁੱਤ, ਲੈ ਮੈਨੂੰ ਫੜਾ ਦੇ।
ਇਹ ਦੇਖ ਝੱਟ ਸਿੰਗਾ ਸੁੰਗਾਂ ਦੀ ਬਣਤਰ ਦੇਖ ਲਓ ਨਾਲੇ ਤਾਂ ਤੁਸੀਂ ਹਨਾ।
ਬਾਹਲੀ ਚੰਗੀ ਆ
ਲੈ ਵੀ ਆਹ ਜਿਹੜੀ ਆ ਗਈ ਨਾ, ਦੋ ਮਹੀਨੇ ਰਹਿ ਗਏ, ਤੋਕੜ ਆ ਗਈ ਇਹ, ਦੋ ਮਹੀਨੇ ਰਹਿ ਗਏ, ਦੋ ਲੱਖ ਦੀ ਵਾਪਸ ਕਰਾਊ ਬਾਈ ਗੱਗੀ ਇਹ ਝੋਟੀ ਜਿਹੜੀ।
ਇਹ ਝੋਟੀ ਬਾਈ। ਪਹਿਲਾਂ ਵੀ ਦੇਖੀ ਆਪਾਂ ਨੇ ਸੰਧੂਆ ਚੈਨਲ ਤੇ ਪਾਈ ਤੀ, ਜਿੱਦੇ ਉਹ ਤੋਕੜ ਤੀ ਉਹਦੇ ਇਹ ਖਾਲੀ ਤੀ, ਉਦੋਂ ਦੂਜੇ ਦਿਨ ਦੁੱਧ ਰਲੀ ਤੀ ਇਹ।
ਅੱਛਾ ਹਾਂ ਠੀਕ ਹੈ
ਉਹਦੇ ਉੱਤੇ ਇਹਦਾ ਕੋਈ ਲੇਵਾ ਦੇਖ ਸਕਦਾ ਜੀ, ਤੋਕੜ ਥੱਲੇ ਵੀ ਕਿੰਨਾ ਤੀ।
ਠੀਕ ਆ, ਆ ਉਹ ਲਿੰਕ ਮਿਲ ਜੂਗਾ।
ਹਾਂਜੀ ਬਾਈ, ਵਿਕੂ ਤਾਂ ਝੋਟੀ ਯਾਰ ਰੱਬ ਦੀ ਕਿਰਪਾ ਨਾਲ ਵੱਧ ਰੁਪਈਆਂ ਦੀ, ਦੋ ਦੀ ਬਦਲ ਗਿਆ ਆਪਾਂ ਨੂੰ ਵੀ ਚਾਹੀਦਾ ਵਿੱਚ ਦਸ ਵੀਹ ਹਜ਼ਾਰ ਰੁਪਈਆ ਦਸਤਾ ਬਣੇ।
ਠੀਕ ਹੈ, ਸਹੀ ਗੱਲ ਆ। ਨਹੀਂ ਗੱਲ ਤੇਰੀ ਲੱਖ ਰੁਪਏ ਦੀ ਆ।
ਹਾਂਜੀ ਹਾਂ,
ਲੈ ਵੀ ਆਹ ਦੇਖ ਲਓ, ਤੇ ਥਣ ਜਿਹੜਾ ਹੈਗਾ
ਵੱਡੀ ਨਹੀਂ ਐਡੀ ਮਿਲਦੀ, ਥਣ ਨਹੀਂ ਮਿਲਦਾ ਇਹ ਜਿਹਾ ਬਾਈ ਯਾਰ।
ਦਿਖਾਤੀ ਆਪਾਂ ਤਾਂ ਜਮਾ ਤਸੱਲੀ ਫੁੱਲ ਕਰਾਤੀ, ਤੇ ਬਾਕੀ ਦਾ ਭਰਾ ਦੱਸਣਗੇ, ਠੀਕ ਹੈ ਨਾ। ਬਾਕੀ ਯਾਰ ਆਹ ਝੋਟੀ ਦਾ ਕੱਦ ਕਾਠ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਚੰਗਾ। ਇੱਕ ਗੱਲ ਹੋਰ ਆ ਕਿ ਇਹ ਐ ਨਹੀਂ ਹੈਗਾ ਵੀ ਵੇਚਣ ਵਾਲਾ ਮਾਲ ਹੀ ਚੰਗਾ, ਬਾਈ ਕੋਲ ਜਿਹੜੀ ਆਪਦੇ ਘਰੇ ਰੱਖੀ ਹੋਈ ਮੱਝ ਹਨਾ ਆ ਵੀ।
ਸਾਰੀ ਸਿਰੇ ਦੀਆਂ ਨੇ ਬਾਈ। ਆ ਮੈਂ ਇਹਦੀ ਐਤਕੀ ਲੈਬ ਚ ਬਾਈ ਕਰਾਉਣ ਦੀ ਸਲਾਹ ਤੀ, ਹੁਣ ਤੋਂ ਢਾਈ ਮਹੀਨੇ ਦੀ ਗੱਭਣਾ, ਹੁਣ ਵੀ ਅਠਾਰਾਂ ਕਿਲੋ ਦੁੱਧ ਹੈ ਥੱਲੇ।
ਹਾਂ ਠੀਕ ਆ। ਅੱਛਾ ਇੱਕ ਤੇਰੇ ਕੋਲੇ ਉਹ ਮੱਝ ਦਿਖਾਈਏ ਆਪਾਂ, ਆ ਚੱਲ ਕਰ।
ਹੂੰ ਹਾਂ, ਉਹ ਵੀ ਦਿਖਾ ਦੇਣੇ ਬਾਈ।
ਅੱਛਾ ਗੱਗੀ ਜਿਹੜੀ ਆ ਆ ਗਈ, ਇਹਦਾ ਸੂਆ ਦੱਸ ਮੈਨੂੰ।
ਇਹ ਬਾਈ ਦੂਜਾ ਸੂਆ ਪਿਓਰ।
ਦੂਜਾ ਸੂਆ, ਠੀਕ ਆ।
ਹਾਂਜੀ ਬਾਈ,
ਤੇ ਕਿ ਤਾਜੀ ਸੂਈ ਆ ਗਈ ਤੇ ਮਗਰ ਬੱਚਾ ਹੁਣ
ਦੋ ਤਿੰਨ ਕਹਿੰਦੇ ਮੈਨੂੰ ਲੱਗਦਾ ਯਾਰ ਕੱਟੀ ਦਿੱਤੀ ਆ,
ਕੱਟੀ ਦਿੱਤੀ ਆ, ਦੇਖੀ ਕਰਾ ਕੱਟਾ ਹੈਗਾ।
ਕੱਟਾ ਹੋਈ ਯਾਰ। ਹਾਂਜੀ ਹਾਂ,
ਅੱਛਾ ਇਹ ਕਿੰਨੇ ਕੁ ਦੁੱਧ ਬਾਅਦ ਵਾਲੀ ਹੈ?
ਇਹਦਾ ਯਾਰ ਝੋਟੀ ਸੋਲਾਂ ਸਤਾਰਾਂ ਕਿਲੋ ਜਮੀ ਪੋਲਾ ਦੁੱਧ।
ਸੋਲਾਂ ਸਤਾਰਾਂ ਕਿਲੋ ਵਾਲੀ, ਤੇ ਹੈ ਵੀ ਛਿੱਗੀ ਹੈ ਨਾ ਮੈਨੂੰ ਲੱਗਦਾ।
ਹਾਂਜੀ ਹਾਂਜੀ ਹਾਂ ਬਾਈ, ਦੰਦਾਂ 'ਚ ਹੀ ਹੋਣੀ, ਮੂੰਹ ਮਾ ਪਹਿਲਾਂ ਨਾ ਕੱਟੀਆਂ ਵਰਗਾ ਛਿੱਗੀ ਆ, ਸਹੀ ਸਾਈਡ ਵਾਲੇ ਕੱਢਦੀ ਆ।
ਹੂੰ ਸਹੀ ਗੱਲ।
ਆਖਲਾ ਬਾਈ ਹੁਣ ਜੇਰ ਡੇਗ ਦੂ ਬਸ, ਆਪਾਂ ਬੋਲੀ ਗਏ ਨਹੀਂ, ਹੁਣ ਤਾਂ ਜੇਰ ਇਹ ਡੇਗਦਾ ਨਹੀਂ।
ਲੈ ਵੀ ਆਹ ਜਮਾ ਤਾਜੀ ਸੂਈ ਆ ਗਈ। ਜੇਰ ਵੀ ਜਿਹੜੀ ਹਜੇ ਹੈਗੀ ਹੈ ਨਾ ਲੌਂਕੀ ਜਾਂਦੀ ਹੈ, ਤੁਸੀਂ ਦੇਖ ਲਓ ਤਾਜੀ ਸੂਈ ਜਮਾ। ਤੇ ਇਹਦਾ ਰੇਟ ਕੀ ਹੈ ਫਿਰ ਗੱਗੀ?
ਇਹਦਾ ਰੇਟ ਤਾਂ ਬਾਈ ਯਾਰ ਜਮੀ ਬਸ ਦੇ ਲੈਣ ਇੱਕ ਲੱਖ ਬਾਹਠ ਹਜ਼ਾਰ ਰੁਪਇਆ।
ਇੱਕ ਲੱਖ ਤੇ ਬਾਹਠ ਹਜ਼ਾਰ।
ਹਾਂਜੀ, ਇਹ ਝੋਟੀ ਬਾਈ ਉਹ ਵੱਡੀਆਂ ਚ ਰਲਣ ਵਾਲੀ ਝੋਟੀ ਆ, ਤਾਜੀ ਸੂਈ ਕਰਕੇ ਅੱਜ ਵਿਚਾਰੀ ਬੌਲੀ ਜੀ ਹੋਈ ਪਈ ਆ ਫੜੀ।
ਠੀਕ ਆ। ਹਾਂ ਨਹੀਂ ਸਹੀ ਗੱਲ ਆ, ਬੱਟੀਆਂ ਝੋਟੀਆਂ ਚ ਹੀ ਹੈ ਤੇਰੀ।
ਹਾਂ, ਜਿਵੇਂ ਉਹ ਝੋਟੀਆਂ ਚ ਬਰੋਬਰ ਕਰਦੀ ਆ ਉਹਨਾਂ ਦਾ ਇਹ।
ਹੂੰ
ਅੱਜ ਉਹਨਾਂ ਦਾ ਰੇਟ ਦੇਖ ਲਾ, ਆਪਾਂ ਪੱਚੀ ਤੀਹ ਹਜ਼ਾਰ ਘੱਟ ਪਾਇਆ।
ਹਾਂ ਹਾਂ
ਸਾਫ ਸੁਥਰੀ ਆ, ਬੋਲਾ ਪਲਿਆਤਾ ਤੀ ਕੁਛ ਬੱਚੇ ਨੂੰ ਚੰਗਾਤਾ ਤੀ।
ਠੀਕ ਹੈ,
ਕੱਲ ਦੀ ਵੀਡੀਓ ਆਪਣੀ, ਮਤਲਬ ਕਿ ਜਦੋਂ ਗੱਭਣ ਇੰਨਾ ਲੇਵਾ ਝੋਟੀ ਥੱਲੇ।
ਹਾਂ ਠੀਕ ਹੈ।
ਹਾਂਜੀ ਬਾਈ,
ਚਲੋ ਉਹ ਆ ਗਈ ਇੱਕ ਜਿਹੜੀ ਉਧਰ, ਉਹ ਕਰਦੀ ਆ ਗਈ।
ਉਹ ਤਾਂ ਘਰੇ ਰੱਖੀ ਆ। ਹਾਂਜੀ
ਚਲੋ ਠੀਕ ਆ। ਗੱਗੀ ਆਇਆ ਕਰ ਇੱਧਰਲੇ ਪਾਸੇ। ਲਾਸਟ ਤੇ ਨਾ ਸਾਨੂੰ ਇੱਕ ਆ ਬੱਚੀ ਜੀ ਕਿਵੇਂ ਹੱਥ ਬੱਚੀ?
ਹਾਂ ਸੱਚੋ ਬਾਈ, ਇਹ ਵੀ ਦੇ ਦਾਂਗੇ ਯਾਰ।
ਹਾਂ
ਇਹ ਆਪਣੇ ਮਿੱਤਰ ਦੇ ਘਰ ਦੀ ਬੈਠ ਦੀ ਬੱਚੀ ਆ ਸਾਰੀ, ਪੰਜ ਛੇ ਛੇਵਾਂ ਮਹੀਨਾ ਲੱਗਾ ਹੋਇਆ।
ਹਾਂ,
ਖੜੀ ਪਤਾ ਐਨ ਪੂਰੇ ਅਸਲਾ ਜੇ ਕੋਈ ਪਾਲਣ ਵਾਲਾ ਹੋਵੇ ਭਾਈ ਯਾਰ, ਟੀਕਾ ਵੀ ਉਹਨੂੰ ਪੁੱਛ ਕੇ ਦੱਸ ਦੂੰ ਵੀ ਕਿਹੜੇ ਦੀ ਆ ਇਹ।
ਉਹ ਇਹਦਾ ਮਸਤੀ ਚ ਬੈਠੀ ਹੈ। ਅੱਛਾ ਹਾਂ,
ਪਰ ਮਾਂ ਥੱਲੇ ਚਾਲੀ ਬਿਆਲੀ ਕਿਲੋ ਦੁੱਧ ਆ ਇਹਦੀ ਥੱਲੇ।
ਅੱਛਾ ਕਮਾਲ ਹੀ ਹੋ।
ਹਾਂਜੀ ਬਾਈ, ਉਹਨਾਂ ਦੇ ਮਾਲ ਵਾਲਾ ਤੀ ਉੱਤੇ ਮੈਂ ਲਿਆਇਆ ਸ਼ੌਂਕ ਸ਼ੌਂਕ ਚ।
ਹਾਂ
ਫਿਰ ਅੱਜ ਮੈਂ ਦੇਖਿਆ ਗਰਮੀ ਆ, ਬਾਹਲਾ ਮਾਲ ਹੋ ਜਾਣਾ, ਬੰਨਣਾ ਔਖਾ। ਇਹ ਖੇਲ ਤੇ ਬੈਠੀ ਆ ਵੀ ਤਾਂ ਹੀ ਮੈਂ ਚੱਲ ਦੇ ਦਾਂਗੇ।
ਠੀਕ ਆ ਗੱਲ। ਤੇ ਇਹ ਇਹ ਕੀ ਹਿਸਾਬ ਕਿਤਾਬ ਫਿਰ ਇਹਦਾ
ਇਹ ਬਾਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ ਅੱਜ ਦੀ ਘੜੀ।
ਅੱਜ ਦੀ ਘੜੀ?
ਹਾਂਜੀ ਬਾਈ, ਆ ਦੇਖੀ ਬਾਈ, ਇੱਕ ਹੋਰ ਆ ਬਾਈ, ਇੰਨੀ ਛੇਤੀ ਕੋਈ ਚੀਜ਼ ਨਹੀਂ ਤਿਆਰ ਹੁੰਦੀ ਜਿਹਦੇ ਚਾਰ ਚੂਰਾ, ਇਹਨੂੰ ਚਾਰ ਪਾ ਦੇ, ਚਾਰ ਮਹੀਨੇ ਚ ਕਹਿ ਦੂੰ ਮੇਰੇ ਟੀਕਾ ਭਰਾ ਦੇ।
ਠੀਕ ਆ, ਬਾਰਾਂ ਹਜ਼ਾਰ ਹੈ।
ਐ ਮੰਨ ਵੀ ਡੇਢ ਸਾਲ ਚ ਲੱਖ ਰੁਪਇਆ ਖੜਾ ਕਰ ਦੂੰ।
ਠੀਕ ਹੈ ਗੱਲ। ਨਹੀਂ ਸਹੀ ਗੱਲ ਆ, ਬੱਚੀ ਤੇਰੀ ਚੰਗੀ ਆ।
ਹਾਂ, ਉਹ ਮੂੰਹ ਮਾਂ ਵੀ ਦੇਖ ਬਾਈ ਕਿੰਨਾ ਘੈਂਟ
ਹਾਂ ਲੈ
ਹੁਣ ਦੇਖ ਪੁੱਤ, ਸੱਟ ਮਾਰੂ ਤੇਰੇ,
ਲੈ ਵੀ ਆਹ ਦੇਖ ਲਓ, ਨੰਨਾ ਮੁੰਨਾ ਕਹਿੰਦਾ ਮੈਂ ਉਹ ਉਹ ਲੈ ਗਈ, ਛੱਡ ਦੇ ਛੱਡ ਦੇ।
ਪੂਰੇ ਹੋ ਜਾ, ਛੋੜ ਦੇ
ਆਹਾ ਹਾ ਹਾ, ਇਹ ਇਹਨੂੰ ਸ਼ੌਂਕ ਵਾਲਾ ਯਾਰ
ਬਸ ਪੁੱਤ। ਇਹ ਬੜਾ ਸ਼ੌਂਕ ਆ ਮੈਂ ਸਾਰੀ ਧਾਰਾ ਧੂਰਾ ਹੋਣੇ ਲੱਗ ਜਾਂਦਾ ਕੱਢਣੇ।
ਹਨਾ। ਦੇਖੀ ਉਹ ਫਿਰਦਾ ਦੇਖ, ਲੈ ਗਈ ਸੀ ਖਿੱਚ ਕੇ ਮਿੱਤਰਾ ਤੈਨੂੰ।
ਹਾਂ ਹਾਂ,
ਕੋਈ ਗੱਲ ਨਹੀਂ ਪੁੱਤ, ਹੱਥ ਵੱਜਿਆ ਹੈਂ?
ਉੱਥੇ ਨਾ ਉੱਥੇ ਫਾਰਮ ਖੁੱਲੀ ਰਹਿੰਦੀ ਤੀ ਨਾ, ਅਸੀਂ ਮੈਂ ਸ਼ੌਂਕ ਨੂੰ ਲੈ ਦੀ, ਮੈਂ ਚੱਲ ਪਲੀ ਜਾਊਗੀ ਬਈ।
ਨਾ ਨਾ ਕੋਈ ਹਾਂ ਬਾਰਾਂ ਹਜ਼ਾਰ ਦੀ ਹੋ ਜੂਗੀ।
ਹਾਂ ਬਈ, ਵਿੱਚ ਨੂੰ ਤਾਂ ਇਹ ਜਿਹੀਆਂ ਜਗਰਾਵੇਂ ਪੱਚੀ ਪੱਚੀ ਦੀਆਂ ਵਿਕੀ ਜਾਂਦੀਆਂ ਨੇ, ਉੱਥੇ ਅਸੀਂ ਮੈਸਾਂ ਵੇਚ ਗਏ ਸੀ ਮੰਡੀ ਤੇ।
ਠੀਕ ਆ, ਸਹੀ ਗੱਲ ਆ। ਨਹੀਂ ਤੇ ਗੱਗੀ ਲਾਸਟ ਤੇ ਨੰਬਰ ਬੋਲੀ ਬਾਈ।
ਨੰਬਰ ਬਾਈ ਆਪਣਾ ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਸੌ ਅਠਾਰਾਂ ਬਾਈ।
ਠੀਕ ਹੈ, ਇਹ ਨੰਬਰ ਆ ਗਿਆ।
ਹਾਂਜੀ ਬਾਈ,
ਤੇ ਬਹੁਤ ਬਹੁਤ ਧੰਨਵਾਦ ਤੇਰਾ ਬਾਈ ਜਿਹੜਾ ਅੱਜ ਮੌਕਾ ਦਿੱਤਾ ਹਨਾ ਆਪਦੇ ਪਸ਼ੂ ਦਿਖਾਉਣ ਵਾ।
ਹਾਂਜੀ ਬਾਈ,
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਕੋਲੇ ਜਿਹੜੀਆਂ ਮੱਝਾਂ ਸਾਰੇ ਦੀਆਂ ਸਾਰੀਆਂ ਆਪਾਂ ਦਿਖਾਈਆਂ ਹੈ, ਸਾਰੀਆਂ ਹੀ ਚੰਗੀਆਂ।
ਹਾਂਜੀ ਹਾਂਜੀ ਹਾਂਜੀ।
ਇੱਥੇ ਆਇਓ, ਆਪਦੀ ਤਸੱਲੀ ਕਰ ਲਿਓ, ਤਸੱਲੀ ਕਰਕੇ ਕੋਈ ਵੀ ਮੱਝਾਂ ਤੁਸੀਂ ਇੱਥੋਂ ਖਰੀਦ ਕਰ ਸਕਦੇ ਹੋ। ਬਾਕੀ ਵੀ ਹਾਂ
ਇੱਕ ਨੰਬਰ ਹੋਰ ਦੇ ਦੀ ਰਮਨ ਤੇਰੀ ਗੱਲ ਵਿੱਚ, ਇਕਿਆਸੀ ਚਾਰ ਸੌ ਉਣਹੱਤਰ ਸਤਾਈ ਪੰਜ ਸੌ ਅਠਾਰਾਂ।
ਹੂੰ ਅੱਛਾ
ਆ ਦੂਜੇ ਨੰਬਰ ਤੇ ਫੋਨ ਫੋਨ ਵੱਧਾ ਹੀ ਜਾਂਦੇ ਨੇ, ਇਹ ਨੰਬਰ ਤੇ ਨੰਬਰ ਲਾ ਲਿਓ। ਇਹ ਹਰ ਟਾਈਮ ਫੋਨ ਮੇਰੇ ਛੋਟੇ ਫੋਨ 'ਚ ਸਿੰਮ ਪਾ ਲਿਆਂਗੇ। ਇਹ ਇਕਿਆਸੀ ਚਾਰ ਸੌ ਉਣਹੱਤਰ ਠੀਕ ਆ ਨਾ ਆ ਸਤਾਈ ਪੰਜ ਸੌ ਅਠਾਰਾਂ।
ਠੀਕ ਹੈ, ਠੀਕ ਹੈ, ਸਤਾਈ ਪੰਜ ਸੌ ਅਠਾਰਾਂ।
ਹਾਂਜੀ, ਅਠਾਰਾਂ ਬਾਈ। ਹਾਂਜੀ।
ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ। ਤੇ ਲੋ ਵੀ ਆਪਾਂ ਇਹ ਗੱਲ ਕਹਿੰਦੇ ਸੀ ਵੀ ਆਪਾਂ ਇੱਥੇ ਆ ਕੇ ਵੀਡੀਓ ਬਣਾਈ ਹੈ ਹਨਾ, ਆਪਣਾ ਕੰਮ ਇਕੱਲਾ ਪਸ਼ੂ ਦਿਖਾਉਣ ਦਾ। ਤੇ ਇੱਥੇ ਆਇਓ, ਤਸੱਲੀ ਕਰਿਓ। ਵੀਡੀਓ ਸ਼ੇਅਰ ਕਰਨ ਲਈ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।